ਮਾਡਲ ਟਾਊਨ ਨੰਬਰ 1। ਸਾਡੀ ਨਵੀਂ ਬਣੀ ਪੰਚਾਇਤ ਨੇ ਜਿਹੜਾ ਸਭ ਤੋਂ ਵਧੀਆ ਕੰਮ ਕੀਤਾ, ਜਿਹੜੀ ਸਾਡੀ ਆਪਦੀ, ਮੈਂ ਵੀ ਪਿੰਡ ਮਾਡਲ ਟਾਊਨ ਦਾ ਹੀ ਹਾਂ, ਜਿਹੜੀ ਸਭ ਤੋਂ ਵੱਡੀ ਮੰਗ ਤੀ ਵੀ ਪਿੰਡ ਦੀ ਸਫਾਈ, ਪਿੰਡ ਦੇ ਵਿੱਚ ਬਹੁਤ ਜਿਹੜਾ ਗੰਦ ਪਾਇਆ ਹੁੰਦਾ ਸੀਗਾ। ਸਰਪੰਚ ਸਾਹਿਬ ਵੀ ਸਾਡੇ, ਸਰਪੰਚ ਸਾਹਿਬ, ਅੱਜ ਤੁਸੀਂ ਸਵੇਰ ਦੇ ਲੱਗੇ ਹੋਏ ਸਫਾਈ ਕਰਨ ਤੇ ਤੁਸੀਂ ਕੰਮ ਪਹਿਲਾਂ ਕੀਤਾ, ਸਾਡੀ ਸੰਗਰਾਮੀ ਕਲਾ ਕੇਂਦਰ ਦੀ ਟੀਮ ਵੱਲੋਂ ਤੁਹਾਨੂੰ ਵਧਾਈਆਂ ਨੇ ਇਸ ਕੰਮ ਦੀਆਂ। ਤੇ ਤੁਹਾਡੇ ਸਾਰੇ ਮੈਂਬਰ ਸਾਹਿਬਾਨ, ਹੋਰ ਵੀ ਤੁਹਾਡੇ ਜਿਹੜੇ ਸਾਡੇ ਪਿੰਡ ਦੇ ਕਿਰਤੀ ਲੋਕ ਨੇ, ਤੁਹਾਡੇ ਨਾਲ ਖੜੇ ਨੇਗੇ। ਤੇ ਦੱਸੋ ਲੋਕਾਂ ਨੂੰ ਵੀ ਹੋਰ ਲੋਕ ਵੀ ਕਿਵੇਂ ਕਰਨ ਪਿੰਡ ਨੂੰ।
ਨਹੀਂ, ਪਿੰਡ ਦੀ ਸਫਾਈ ਤਾਂ ਜ਼ਰੂਰੀ ਹੈ ਜੀ, ਕਿਉਂਕਿ ਜਦੋਂ ਵੀ ਕੋਈ ਬੰਦਾ ਬਾਹਰੋਂ ਆ ਦੇਖਦਾ ਵੀ ਨਗਰ ਦਾ ਪਤਾ ਹੀ ਉੱਥੋਂ ਲੱਗਦਾ ਵੀ ਵਸਨੀਕ ਕਿਹੋ ਜਿਹੇ ਨੇ। ਜੇ ਆਪਣਾ ਘਰ ਸੋਹਣਾ ਲੱਗੂਗਾ, ਜੇ ਆਪਣੀ ਗਲੀ ਸੋਹਣੀ ਲੱਗੂ ਤਾਂ ਘਰ ਸੋਹਣਾ ਲੱਗੂ। ਘਰ ਅੰਦਰੋਂ ਇਕੱਲਾ ਸੋਹਣਾ ਰੱਖਣ ਦਾ ਨਹੀਂ ਹੈਗਾ, ਜੇ ਆਪਣਾ ਨਗਰ ਦੀ ਗਲੀਆਂ ਨਾਲੀਆਂ ਸੋਹਣੀਆਂ ਲੱਗਣਗੀਆਂ ਬਣੇ ਹੋਏ ਤਾਂ ਬਾਹਰੋਂ ਬੰਦਾ ਆਊਗਾ ਤਾਂ ਦੇਖੂਗਾ, ਸ਼ਲਾਘਾ ਕਰੂਗਾ। ਸਾਡਾ ਇੱਕ ਡ੍ਰੀਮ ਹੀ ਸੀਗਾ ਵੀ ਸਾਡਾ ਪਿੰਡ ਸੋਹਣਾ ਬਣੇ ਤੇ ਅੱਜ ਸਵੇਰੇ ਤੋਂ 8 ਵਜੇ ਤੋਂ ਲੱਗੇ ਹੋਏ ਆ ਜੀ, ਤਕਰੀਬਨ ਦੋ ਗਲੀਆਂ ਰਹਿ ਗਈਆਂ, ਬਾਕੀ ਸਾਰੀਆਂ ਸਾਫ਼ ਨੇ। ਫਿਰ ਨਹੀਂ ਤਾਂ JCB ਨਾਲ ਕਰਵਾਉਣੀ ਪਊਗੀ ਜੀ। ਦੂਜਾ ਸਾਰਿਆਂ ਨੂੰ ਤੇ ਤੁਹਾਡੇ ਮਾਧਿਅਮ ਰਾਹੀਂ ਸੁਨੇਹਾ ਲਾਉਂਦੇ ਆ ਕਿ ਜੋ ਪਾਥੀਆਂ, ਸਟੀਆਂ ਤੇ ਜੋ ਇੱਟਾਂ ਧਰਦੇ ਨੇ ਤੇ ਸੰਪੂਰਨ ਪਾਬੰਦੀ ਹੈ ਜੀ, ਉਹਨੂੰ ਤੁਸੀਂ ਚੱਕੋ। ਤੇ ਅੱਜ ਤੁਸੀਂ ਆਪ ਜੋ ਪਿੰਡ ਦੇ ਨਗਰ ਵਸਨੀਕ ਨੇ ਬਾਹਰ ਨਿਕਲ ਕੇ ਆਪਣੇ ਘਰ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਅੱਜ ਤੋਂ ਪਹਿਲਾਂ ਕਿਹੋ ਜਿਹੇ ਸੀਗੇ ਤੇ ਅੱਜ ਕਿਹੋ ਜਿਹੇ ਲੱਗਦੇ ਨੇ। ਮੇਰਾ ਘਰ ਨਹੀਂ ਸੋਹਣਾ ਲੱਗ ਰਿਹਾ, ਤੁਹਾਡੇ ਆਪਦੇ ਘਰ ਹੀ ਬਹੁਤ ਸੋਹਣੇ ਲੱਗ ਰਹੇ ਨੇ।
ਸਰਪੰਚ ਸਾਹਿਬ, ਇੱਕ ਮੇਰੀ ਮੰਗ ਹੋਰ ਹੈ। ਦੇਖੋ, ਮੈਂ ਤੁਹਾਡੇ ਪਿੰਡ ਦਾ ਵਸਨੀਕ ਹਾਂ। ਇੱਕ ਜਿਹੜਾ ਪਾਣੀ ਡੁੱਲਦਾ ਹੈ ਟੂਟੀਆਂ ਚੋਂ,
ਉਹਦੇ ਤੇ ਨਾ ਵਾਟਰ ਵਰਕਸ ਦਾ ਜਿਹੜਾ ਨਵਾਂ ਪ੍ਰਬੰਧ ਦਾ ਨਵਾਂ ਨੁਮਾਇੰਦਾ ਚੁਣਿਆ ਜੀ, ਉਸ ਨਾਲ ਫੰਡ ਵੀ ਇਕੱਠਾ ਕਰਵਾਇਆ ਜਾ ਰਿਹਾ, 20-20, 50, 40 ਕੁ ਰੁਪਏ ਘਰ ਪਾਇਆ ਹੈ ਜੀ ਮਹੀਨੇ ਦਾ। ਤੇ ਜੋ ਸਾਕਟ ਨੇ ਲਾਉਣ ਤੇ ਪਾਬੰਦੀ ਲਾਈ ਹੈ ਜੀ, ਉਹਦੀ ਡਿਊਟੀ ਲਾਈ ਹੈ ਵੀ ਜਿੱਥੇ ਪਾਣੀ ਸਾਕਟ ਡੁੱਲਦੇ ਨੇ ਜਾਂ ਪਾਣੀ ਵੇਸਟੇਜ ਹੁੰਦਾ, ਉਹ ਧਿਆਨ ਰੱਖੂਗਾ। ਸਾਡੇ ਧਿਆਨ ਚ ਆਉਂਦਾ ਹੈ, ਪਹਿਲਾਂ ਜੋ ਹੋਇਆ ਉਸ ਬਾਰੇ ਤਾਂ ਗੱਲ ਕਰ ਨਹੀਂ ਸਕਦੇ, ਪਰ ਅੱਗੇ ਤੋਂ ਸਾਡਾ ਖਾਸ ਧਿਆਨ ਆ ਕਿ ਪਾਣੀ ਦੀ ਵੇਸਟੇਜ ਨੂੰ ਰੋਕਿਆ ਜਾਵੇ। ਜਿਸ ਗਰੀਬ ਦੇ ਘਰੇ ਪਾਣੀ ਟੂਟੀ ਦਾ ਨਹੀਂ ਪਹੁੰਚ ਰਿਹਾ, ਅੱਗੇ ਤੋਂ ਪਹੁੰਚੇ।
ਇੱਕ ਹੋਰ ਹੈ, ਇੱਕ ਇੱਟਾਂ ਧੋਣ ਦਾ ਕੀ ਮਤਲਬ ਵੀ ਤੜਕੇ ਵੈਸੇ ਤੁਹਾਡੇ ਘਰਾਂ
ਦੇਖੋ ਜੀ, ਪਤਾ ਕੀ ਸਿਸਟਮ ਹੈ ਜੀ, ਪਹਿਲਾਂ ਤਾਂ ਕੁਝ ਵੀ ਸੀਗਾ, ਚਾਹੇ ਮੇਰੇ ਬਾਰੇ ਕੁਝ ਪਿਆ ਸੀ।
ਟੂਟੀਆਂ ਨਾਲ।
ਪਿਛਲੇ ਬਾਰੇ ਨਹੀਂ ਗੱਲ ਕਰ ਸਕਦਾ, ਤੁਸੀਂ ਅਗਲੇ ਬਾਰੇ ਲਾਂਭਾ ਦਿਓ ਵੀ ਅੱਗੇ ਕੀ ਹੋ ਰਿਹਾ ਜੀ।
ਇਹ ਰੁਕੂਗਾ ਫਿਰ ਜਿਹੜੇ ਇੱਟਾਂ ਧੋਣੀਆਂ ਬੁੜੀਆਂ?
ਰੁਕ ਰਿਹਾ ਜੀ।
ਠੀਕ ਹੈ।
ਤੁਸੀਂ ਉਦੋਂ ਬਾਅਦ ਦੇਖੀ ਨਹੀਂ ਹੋਣੇ।
ਹਾਂ, ਇੱਟਾਂ ਧੋਣੀਆਂ ਬੰਦ ਹੈ। ਅਸੀਂ ਮੰਗ ਆ ਸਾਡੀ ਅੱਜ ਵੀ, ਵੀ ਇੱਟਾਂ ਨਾ ਧੋਣ ਲੋਕ, ਉਹ ਪਾਣੀ ਬੇਕਾਰ ਹੁੰਦਾ। ਜੇ ਗੁਰਬਾਣੀ ਦੇ ਮੁਤਾਬਕ ਦੇਖੀਏ ਨਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਜੇ ਅਸੀਂ ਪਾਣੀ ਨੂੰ ਪਿਤਾ ਮੰਨਦੇ ਤਾਂ ਪਾਣੀ ਸਾਂਭ ਕੇ ਵੀ ਰੱਖਣਾ ਚਾਹੀਦਾ ਹੈ,
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ। ਪਿਛਲੀ ਕਿੰਤੂ ਪਰੰਤੂ ਮੈਂ ਨਹੀਂ ਕਰ ਸਕਦਾ, ਨਾ ਪੰਚਾਇਤ ਤੇ ਕਰੀ, ਉਹ ਕੀ ਕਰ ਰਹੇ ਸੀ, ਨਗਰ ਨੂੰ ਹੀ ਪਤਾ ਜੀ। ਜੇ ਕੁਝ ਇਹਨਾਂ ਨੇ ਕਰਿਆ ਹੁੰਦਾ ਤਾਂ ਫਿਰ ਮੈਨੂੰ ਐਡਾ ਫਤਵਾ ਨਹੀਂ ਮਿਲਦਾ ਸੀਗਾ। ਜੋ ਇੱਕ ਤਰਫਾ ਪਿੰਡ ਭੁਗਤਿਆ ਤੇ ਉਸ ਦੀ ਜਿਹੜਾ ਪਿੰਡ ਨੇ ਮੇਰਾ ਇੰਨਾ ਸਾਥ ਹੈ, ਉਸ ਦੀ ਰਹਿਨੁਮਾਈ ਦਾ ਕਰਦੇ ਹੋਏ ਮੈਂ ਸਾਰਿਆਂ ਦੀ ਬਿਨਾਂ ਪੱਖਪਾਤ ਤੋਂ, ਕਿਸੇ ਨੇ ਪਾਈ ਹੈ, ਕਿਸੇ ਨੇ ਵੋਟ ਨਹੀਂ ਪਾਈ, ਸਾਰਿਆਂ ਦੇ ਹੀ ਬਾਰ ਕੇ ਇੱਟਾਂ ਚੁਕਾਈਆਂ ਨੇ, ਚਾਹੇ ਕੋਈ ਮੇਰਾ ਸਪੋਰਟਰ ਹੈ ਚਾਹੇ ਨਹੀਂ ਸੀਗਾ। ਤੇ ਜੋ ਤੁਸੀਂ ਕਹਿ ਰਹੇ ਹੋਗੇ ਇਹਦੇ ਉੱਤੇ ਵੀ ਅੱਗੇ ਤੋਂ ਹੁਣ ਸਮਾਂ ਦਰ ਸਮਾਂ ਪਾਬੰਦੀਆਂ ਲੱਗਦੀਆਂ, ਸਮਾਂ ਦਰ ਸਮਾਂ ਸੁਧਾਰ ਕਰਦੇ ਰਹਾਂਗੇ, ਪਰ ਨਗਰ ਨੂੰ ਬੇਨਤੀ ਹੈ ਵੀ ਜੇ ਸਾਥ ਦੇਣਗੇ ਤਾਂ ਹੀ ਸੁਧਾਰ ਹੋਣਗੇ।
ਓਕੇ, ਓਕੇ, ਇੱਕ ਮਿੰਟ, ਇੱਕ ਮਿੰਟ ਰੁਕ, ਇੱਥੇ ਰੁਕ, ਜਸਵੰਤ ਜਾਨ। ਆਪਣੇ ਆ ਫੜ ਲਓ ਕੁੜੀ, ਇੱਕ ਜਣਾ ਫੜ ਲਓ ਕੋਈ। ਅਹੀਂ ਫੜ ਲਓ ਇੱਥੇ।
ਭੈਣੇ, ਕਿਵੇਂ ਲੱਗਦਾ ਤੁਹਾਨੂੰ ਪਿੰਡ ਅੱਜ ਜਿਹੜਾ ਸਰਪੰਚ ਨੇ ਪਹਿਲਾ ਨਵਾਂ ਕੰਮ ਵਿੱਢਿਆ?
ਵਧੀਆ ਲੱਗਾ ਬਾਈ ਜੀ, ਸਾਨੂੰ ਵੀ ਵਧੀਆ ਸਫਾਈ।
ਸਾਨੂੰ ਕਰਨਾ ਚਾਹੀਦਾ ਨਾ।
ਹਾਂ।
ਪਹਿਲਾਂ ਆਪਾਂ ਸਾਰੇ ਅਣਗਹਿਲੀ ਕਰਦੇ ਤੇ।
ਹਾਂ ਬਾਈ।
ਹੈ ਨਾ? ਵਧੀਆ ਲੱਗਿਆ, ਸਾਥ ਦੇਵੋਗੇ ਸਾਰੀ?
ਹਾਂ, ਲਾਵਾਂਗੇ ਜੀ ਸਾਥ ਜਿੰਨਾ ਕੁ ਲੱਗਿਆ।
ਠੀਕ ਹੈ ਸਰ, ਹੁਣ ਜੇ ਆਪਾਂ ਆਪਦੇ ਘਰ ਸਾਫ਼ ਰੱਖਾਂਗੇ ਤਾਂ ਆਪਾਂ ਇਹ ਗੰਦਗੀ ਹੋਣੀ ਨਹੀਂ, ਹੈ ਨਾ?
ਠੀਕ ਹੈ।
ਤੇ ਬੀਬੀਆਂ ਵੀ ਨਾਲ ਲੱਗੀਆਂ ਹੋਈਆਂ ਨੇ, ਧੰਨਵਾਦ ਤੁਹਾਡਾ। ਉਹ ਮੈਂਬਰ ਸਾਹਿਬ ਕਿੱਧਰ ਉੱਡ ਗਿਆ? ਆ ਬੈਠਾ। ਇੱਧਰ ਖੜਾ ਇੱਕ ਮੈਂਬਰ, ਇਹਨੂੰ ਪੁੱਛਦੇ ਆਪਾਂ। ਤਾਂ ਫੜ ਲਾ ਹੁਣ।
ਹਾਂਜੀ।
ਆ ਦੇਖ ਲਓ, ਭਰਿਆ ਹੋਇਆ ਕੂੜਾ। ਹਾਂ ਮੈਂਬਰ ਸਾਹਿਬ, ਅੱਜ ਤੁਹਾਡਾ ਪਹਿਲਾ ਕੰਮ ਹੈ ਜਿਹੜਾ ਇਹ ਪਿੰਡ ਦੇ ਵਿੱਚ ਕਰਨ ਲੱਗੇ ਹੋ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਜੀ, ਸਾਡੀ ਪੰਚਾਇਤ ਦਾ ਪਹਿਲਾ ਹੀ ਉਪਰਾਲਾ ਹੈ ਵੀ ਆਪਣਾ ਪਿੰਡ ਆ ਜਿਹੜਾ ਸਾਫ਼ ਸਫਾਈ ਰਹੇ ਤੇ ਸੋਹਣਾ ਲੱਗੇ। ਠੀਕ ਆ, ਆਪਣੇ ਗਲੀਆਂ ਦੇ ਵਿੱਚ ਸਫਾਈ ਹੋਊਗੀ, ਆਪਣੇ ਆਪ ਦੇ ਘਰ ਹੀ ਸੋਹਣੇ ਲੱਗਣਗੇ।
ਹਾਂ, ਬਸ।
ਹਾਂ, ਤੇ ਦੂਜਾ ਚਾਹੇ ਕੋਈ ਉਹੀ ਗੱਲ, ਕਿਸੇ ਨਾਲ ਅਸੀਂ ਕੋਈ ਵੈਰ ਵਿਰੋਧ ਨਹੀਂ ਰੱਖਦੇ, ਸਭ ਦਾ ਘਰੋਂ ਬਾਹਰ ਚੋਂ ਸਫਾਈ ਕਰਨੀ ਹੈ ਤੇ ਸਭ ਦਾ ਹੀ ਸਮਾਨ ਚੁਕਾਉਣਾ ਗਲੀ ਦੇ ਵਿੱਚੋਂ, ਜੋ ਵੀ ਹੋਊਗਾ।
ਇੱਕ ਮਿੰਟ। ਹਾਂ।
ਤੇ ਇਸ ਲਈ ਬਹੁਤ ਵਧੀਆ ਉਪਰਾਲਾ ਹੈਗਾ, ਸ਼ੁਰੂਆਤ ਕੀਤੀ ਅਸੀਂ ਪਿੰਡ ਦੀ ਸਫਾਈ ਤੋਂ ਤੇ ਅੱਗੇ ਅੱਗੇ ਜੋ ਵੀ ਹੋਊਗਾ ਉਹ ਕਰਾਂਗੇ।
ਨਹੀਂ, ਬਹੁਤ ਵਧੀਆ ਕਰਿਆ, ਮੁੰਡੇ ਨੌਜਵਾਨ ਲੱਗੇ ਹੋਏ ਨੇ। ਸਾਨੂੰ ਆਸ ਵੀ ਬਹੁਤ ਵੱਡੀ ਬੱਝੀ ਹੋਈ ਇਹਨਾਂ ਤੋਂ ਵੀ ਜਿਹੜਾ ਪਿੰਡ ਆ ਸਾਫ਼ ਹੋਊਗਾ। ਬਹੁਤ ਆ ਜਿਹੜਾ ਜੁਗਾੜ ਇਹ ਉਰੇ ਜਿਹੜਾ ਪਿਆ ਹੁੰਦਾ ਸੀ, ਸਾਲਾਂ ਬੱਧੀ ਸਮਾਨ ਪਿਆ ਹੁੰਦਾ ਸੀਗਾ ਤੇ ਗਾਲ ਕੱਢਣ ਤੋਂ ਬਿਨਾਂ ਕੋਈ ਬੰਦਾ ਗੱਲ ਨਹੀਂ ਕਰਦਾ ਸੀਗਾ ਜੇ ਕਹਿੰਦੇ ਤੇ ਕਿ ਇਹ ਬਹੁਤ ਵਧੀਆ ਹੈਗਾ, ਤੁਸੀਂ ਕੀਤਾ ਉਪਰਾਲਾ, ਧੰਨਵਾਦ ਤੁਹਾਡਾ। ਆ ਜਾਓ। ਹਾਂ ਸਰਬਜੀਤ, ਤੁਸੀਂ ਬੋਲੋ ਕੁਛ?
ਹਾਂਜੀ।
ਹਾਂ।
ਅੱਛਾ, ਉਰੇ ਲਾ।
ਨਹੀਂ, ਫੜ ਲਗੇ।
ਬਸ ਬੋਲਣਾ, ਕਹਿਣਾ ਤਾਂ ਇਹ ਹੈ ਵੀ ਸਾਡੇ ਜਿਹੜੀ 15 ਅਕਤੂਬਰ ਨੂੰ ਨਵੀਂ ਪੰਚਾਇਤ ਚੁਣੀ ਗਈ ਹੈ ਜੀ, ਪਿੰਡ ਵਾਸੀਆਂ ਦੇ ਸਹਿਯੋਗ ਨਾਲ ਨਵੀਂ ਪੰਚਾਇਤ ਬਣੇ ਨੇ, ਸਰਪੰਚ ਸਿਕੰਦਰ ਸਿੰਘ ਔਲਖ। ਇਹ ਜਿੱਥੇ ਤੱਕ ਮੇਰਾ ਆਈਡੀਆ, ਮੇਰੀ 38 ਸਾਲ ਦੀ ਉਮਰ ਹੋ ਗਈ ਘੱਟ ਤੋਂ ਘੱਟ, ਅੱਜ ਤੱਕ ਪਿੰਡ ਦੇ ਵਿੱਚ ਮੰਨ ਲਓ ਇੰਨਾ ਜਿਹੜਾ ਇਹਨਾਂ ਨੇ ਸਫਾਈ ਦਾ ਉਪਰਾਲਾ ਕੀਤਾ, ਖੁਦ ਆਪ ਨਾਲ ਲੱਗ ਕੇ ਇਹ ਹਿੰਮਤ ਆਪ ਕਰਾ ਕੇ ਸਾਰੇ ਆਪ ਸਫਾਈ ਕਰਵਾ ਰਹੇ ਨੇ। ਅੱਛਾ, ਤੇ ਇੱਕ ਗੱਲ ਹੋਰ ਹੈ ਜੀ, ਜਦੋਂ ਇਹ ਇਹਨਾਂ ਨੇ ਮਤਲਬ ਸਵੇਰੇ ਕਹੀ ਚੱਕੀ, ਆਪ ਕੰਮ ਕੀਤਾ, ਤਾਂ ਜਿੰਨੇ ਨੌਜਵਾਨ ਤੀਗੇ, ਜਿੰਨੇ ਪਿੰਡ ਦੀਆਂ ਬਜ਼ੁਰਗ ਮਾਤਾਵਾਂ, ਭੈਣਾਂ ਸੀਗੀਆਂ ਸਾਰੀਆਂ, ਉਹ ਆਪਣੇ ਆਪ ਨਿਕਲ ਕੇ ਘਰੋਂ ਆ ਕੇ ਨਾ ਆਪਣੇ ਆਪ ਸਫਾਈ ਕੀਤੀ ਉਹਨਾਂ ਨੇ, ਤੇ ਸਾਨੂੰ ਬਹੁਤ ਵਧੀਆ ਲੱਗਿਆ। ਮਤਲਬ ਅਸੀਂ ਉਹਦੇ ਅੱਗੇ ਵੀ ਅਸੀਂ ਉਹਦਾ ਸਾਥ ਦੇਵਾਂਗੇ, ਕੋਈ ਸਫਾਈ ਦਾ ਹੋਇਆ, ਕੋਈ ਪਿੰਡ ਦਾ ਸੁਧਾਰ, ਕਿਸੇ ਵੀ ਪ੍ਰਕਾਰ ਦਾ ਕੰਮ ਹੋਇਆ, ਅਸੀਂ ਉਹਨਾਂ ਨਾਲ ਮਦਦ ਕਰਾਵਾਂਗੇ।
ਹਾਂ, ਵਾਹ, ਵਧੀਆ।